ਫਿਲੌਰ ਵਿਖੇ ਇੱਕ ਦਵਾਈਆਂ ਵੇਚਣ ਵਾਲੀ ਦੁਕਾਨ ਤੇ ਡਰੱਗ ਇੰਸਪੈਕਟਰ ਲਾਜਵਿੰਦਰ ਵੱਲੋਂ ਥਾਣਾ ਫਿਲੌਰ ਦੇ ਐਸਐਚਓ ਇੰਸਪੈਕਟਰ ਸੰਜੀਵ ਕਪੂਰ ਅਤੇ ਹੋਰ ਪੁਲਿਸ ਕਰਮਚਾਰੀਆਂ ਨਾਲ ਮਿਲ ਕੇ ਚੈਕਿੰਗ ਕੀਤੀ ਗਈ। ਇਸ ਸੰਬੰਧੀ ਡਰੱਗ ਇੰਸਪੈਕਟਰ ਲਾਜਵਿੰਦਰ ਨੇ ਦੱਸਿਆ ਕਿ ਇਸ ਚੈਕਿੰਗ ਦੌਰਾਨ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਨਸ਼ੀਲੀ ਦਵਾਈ ਨਹੀਂ ਮਿਲੀ, ਜਦਕਿ ਕੁਝ ਖਾਮੀਆਂ ਜ਼ਰੂਰ ਪਾਈਆਂ ਗਈਆਂ ਨੇ, ਜਿਨ੍ਹਾਂ ਦੀ ਰਿਪੋਰਟ ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜੀ ਜਾਵੇਗੀ। ਉਧਰ ਮੈਡੀਕਲ ਸਟੋਰ ਦੇ ਮਾਲਕ ਓਮ ਪ੍ਰਕਾਸ਼ ਮੱਲ ਨੇ ਦੱਸਿਆ ਕਿ ਚੈਕਿੰਗ ਦੌਰਾਨ ਕੋਈ ਵੀ ਨਸ਼ੀਲਾ ਪਦਾਰਥ ਦੁਕਾਨ 'ਚੋਂ ਬਰਾਮਦ ਨਹੀਂ ਹੋਇਆ। ਉਨ੍ਹਾਂ ਕਿਹਾ ਕਿ ਕੁਝ ਸੇਲ ਪਰਚੇਜ ਵਿੱਚ ਕਮੀਆਂ ਨੇ, ਜਿਨ੍ਹਾਂ ਨੂੰ ਜਲਦ ਹੀ ਦੂਰ ਕਰ ਲਿਆ ਜਾਵੇਗਾ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਮੈਂ ਡਰੱਗ ਇੰਸਪੈਕਟਰ ਲਾਜਵਿੰਦਰ ਤੇ ਅੱਜ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਐਸਐਚਓ ਮਿਸਟਰ ਸੰਜੀਵ ਕਪੂਰ ਕੋਲ ਕਿ ਜੱਸੀ ਮੈਡੀਕਲ ਹਾਲ ਜਿਹੜਾ ਨਸ਼ੇ ਦੀਆਂ ਦਵਾਈਆਂ ਦਾ ਕਾਰੋਬਾਰ ਕਰਦਾ ਹੈਗਾ, ਉਹਦੀ ਅੱਜ ਪੂਰੀ ਚੈਕਿੰਗ ਕੀਤੀ ਗਈ। ਕੋਈ ਨਸ਼ੇ ਦੀ ਦਵਾਈ ਤਾਂ ਨਹੀਂ ਮਿਲੀ, ਪਰ ਕਈ ਤਰ੍ਹਾਂ ਦੀਆਂ ਖਾਮੀਆਂ ਡਰੱਗ ਐਕਟ ਦੀਆਂ ਪਾਈਆਂ ਗਈਆਂ ਨੇ। ਉਹਦੇ ਲਈ ਡਿਪਾਰਟਮੈਂਟ ਹੁਣ ਇਹਦੇ ਤੇ ਅਗਲੀ ਕਾਰਵਾਈ ਲਈ ਉੱਚ ਅਧਿਕਾਰੀਆਂ ਨੂੰ ਲਿਖੂਗਾ।
ਇਕੱਲਾ ਇਹੀ ਹੈ ਕਿ ਹੋਰ ਵੀ ਚੈਕਿੰਗ ਕਰ ਰਹੇ ਜਿੱਦਾਂ?
ਅਸੀਂ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਈ ਜਾਂਦੀ ਹੈ ਜੀ, ਹੁਣ ਇਹ ਕੰਟੀਨਿਊਸ ਰਹੂਗੀ ਚੈਕਿੰਗ। ਇਹ ਜਿਹੜੀ ਚੈਕਿੰਗ ਆ ਹੁਣ ਲਗਾਤਾਰ ਚੱਲੂਗੀ। ਮਤਲਬ ਫਿਲੌਰ ਦੇ ਵਿੱਚ ਅਸੀਂ ਸਾਡਾ ਪੂਰਾ ਰਹੇਗਾ ਕਿ ਜਿਹੜਾ ਨਸ਼ੇ ਦਾ ਬੰਦਾ ਕੋਈ ਕਾਰੋਬਾਰ ਕਰਦਾ, he should be behind the bar.
ਠੀਕ ਹੈ ਜੀ।
ਉਹਦੇ ਤੇ ਅਸੀਂ ਕੇਸ ਦਰਜ ਕਰਾਂਗੇ ਤੇ ਸਖਤ ਕਾਰਵਾਈ ਕਰਾਂਗੇ ਤੇ ਇਹੀ ਮਾਨਯੋਗ ਸਰਕਾਰ ਦੇ ਦਿਸ਼ਾ ਨਿਰਦੇਸ਼ ਨੇ।